gippy Grewal ਦੀ Film ਅਕਾਲ ਦੇ ਨਵੇਂ ਟੀਜ਼ਰ ਨੇ ਸਭ ਨੂੰ ਕਰ ਦਿੱਤਾ ਹੈ ਸਰਪ੍ਰਾਈਜ਼। ਜਿੱਥੇ ਇੱਕ ਪਾਸੇ ਉਹਨਾਂ ਦੇ ਫੈਨਸ ਇਸ ਗੱਲ ਤੋਂ ਕਾਫੀ ਜ਼ਿਆਦਾ ਖੁਸ਼ ਨੇ, ਉੱਥੇ ਹੀ ਦੂਜੇ ਪਾਸੇ ਪੰਜਾਬੀ ਇੰਡਸਟਰੀ ਦੇ ਲਈ ਨਾ ਕੇਵਲ ਇੱਕ ਸਰਪ੍ਰਾਈਜ਼ ਹੈ, ਬਲਕਿ ਆਪਣੇ ਆਪ ਦੇ ਵਿੱਚ ਇੱਕ ਵੱਡੀ ਕੋਸ਼ਿਸ਼ ਹੈ ਜੋ ਕਿ gippy grewal ਵੱਲੋਂ ਕੀਤੀ ਗਈ ਹੈ karan johar ਦੇ ਨਾਲ ਹੱਥ ਮਿਲਾ ਕੇ। ਜੀ ਹਾਂ, ਟੀਜ਼ਰ ਦੀ ਸਟਾਰਟਿੰਗ ਦੇ ਵਿੱਚ ਹੀ ਤੁਸੀਂ ਪੌਜ਼ ਕਰਕੇ ਤਿੰਨ ਚਾਰ ਵਾਰ ਵੇਖੋਗੇ ਕਿ ਵਾਕਈ ਦੇ ਵਿੱਚ ਅੱਖਾਂ ਜੋ ਦੇਖ ਰਹੀਆਂ ਨੇ ਉਹ ਸੱਚ ਹੈ। Film ਅਕਾਲ ਨੂੰ ਪ੍ਰੋਡਿਊਸ ਕੀਤਾ ਗਿਆ ਹੈ gippy grewal ਵੱਲੋਂ, ਇਹ ਹੁਣ ਤੱਕ ਨਜ਼ਰ ਆ ਰਿਹਾ ਸੀ, ਲੇਕਿਨ ਹੁਣ ਇਸ ਫਿਲਮ ਦੇ ਵਿੱਚ ਐਸੋਸੀਏਟ ਪ੍ਰੋਡਿਊਸਰ ਜਿਹੜੇ ਨੇ ਉਹ ਨੇ karan johar, ਯਾਨੀ ਕਿ ਇਹ ਫਿਲਮ ਪ੍ਰੋਡਿਊਸ ਕੀਤੀ ਗਈ ਹੈ Humble ਮੋਸ਼ਨ ਪਿਕਚਰਸ ਅਤੇ dharma productions ਵੱਲੋਂ। ਸੋ ਧਰਮਾ ਤੇ ਹੰਬਲ ਦੇ ਇਸ ਕੋਲੈਬੋਰੇਸ਼ਨ ਨੇ ਸਭ ਨੂੰ ਕਰ ਦਿੱਤਾ ਹੈ ਸਰਪ੍ਰਾਈਜ਼। ਵੈਲ, ਧਰਮਾ ਦੇ ਨਾਲ ਕੋਲੈਬੋਰੇਸ਼ਨ ਕਰਨਾ ਹੁਣ ਤੱਕ ਸ਼ਾਇਦ ਹੀ ਕਿਸੇ ਦੀ ਸੋਚ ਦੇ ਵਿੱਚ ਆਇਆ ਹੋਵੇਗਾ, ਲੇਕਿਨ gippy grewal ਵੱਲੋਂ ਇਸ ਗੱਲ ਨੂੰ ਨਾ ਕੇਵਲ ਸੋਚਿਆ ਗਿਆ ਬਲਕਿ ਇੰਪਲੀਮੈਂਟ ਕਰਕੇ ਸਾਰਿਆਂ ਨੂੰ ਸਰਪ੍ਰਾਈਜ਼ ਵੀ ਕੀਤਾ ਗਿਆ। ਸੋ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਫਿਲਮ ਦਾ ਗ੍ਰਾਫ ਦਿਨੋ ਦਿਨ ਵੱਧਦਾ ਹੀ ਜਾ ਰਿਹਾ ਹੈ, ਜਾਂ ਇੰਜ ਕਹਿ ਲਓ ਕਿ ਵੱਡਾ ਤਾਂ ਸੀਗਾ ਹੀ, ਆਡੀਅੰਸ ਦੇ ਸਾਹਮਣੇ ਹੌਲੀ ਹੌਲੀ ਕਰਕੇ ਆ ਰਿਹਾ। ਸੋ ਪੰਜਾਬ ਦੇ ਸੁਪਰਸਟਾਰ gippy grewal ਨੇ ਇੱਕ ਵਾਰ ਫਿਰ ਤੋਂ ਸਾਬਿਤ ਕਰਤਾ ਕਿ ਉਹ ਬਹੁਤ ਹੀ ਕਮਾਲ ਦੇ ਕਲਾਕਾਰ ਨੇ ਜੋ ਹਮੇਸ਼ਾ ਆਪਣੇ ਪੰਜਾਬੀ ਸਿਨੇਮਾ ਨੂੰ ਉੱਪਰ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ। ਵੈਲ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਸਰਪ੍ਰਾਈਜ਼ਸ ਸਾਡੇ ਸਾਹਮਣੇ ਆਏ ਨੇ, ਲੇਕਿਨ ਧਰਮਾ ਦੇ ਨਾਲ ਹੱਥ ਮਿਲਾਉਣਾ ਅਤੇ ਇਸ ਫਿਲਮ ਦੇ ਵਿੱਚ ਐਸੋਸੀਏਟ ਪ੍ਰੋਡਿਊਸਰ ਪੱਖੋਂ ਉਹਨਾਂ ਨੂੰ ਨਾਲ ਜੋੜ ਲੈਣਾ, ਇਹ ਸਾਰਿਆਂ ਦੇ ਲਈ ਕਾਫੀ ਜ਼ਿਆਦਾ ਸਰਪ੍ਰਾਈਜ਼ਿੰਗ ਵੀ ਹੈ ਔਰ ਮੈਨੂੰ ਲੱਗਦਾ ਹੈ ਕਿ ਇੱਕ ਟਰੀਟ ਵਾਂਗੂ ਵੀ ਸਾਹਮਣੇ ਆਇਆ। ਵੈਲ, ਫਿਲਮ ਦਾ ਟੀਜ਼ਰ ਬਹੁਤ ਹੀ ਖੂਬਸੂਰਤੀ ਦੇ ਨਾਲ ਜਿਹੜਾ ਹੈ ਪਲਾਟ ਕੀਤਾ ਗਿਆ ਹੈ, ਡਾਇਰੈਕਟ ਕੀਤਾ ਗਿਆ ਹੈ। ਕੁਝ ਸੀਨਸ ਨੂੰ ਦੇਖ ਕੇ ਤੁਹਾਨੂੰ ਗੂਜ਼ ਬੰਪਸ ਹੋ ਜਾਣਗੇ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਇਸ ਤੋਂ ਇਲਾਵਾ ਰੀਸੈਂਟਲੀ ਅਪਡੇਟ ਜਿਹੜੀਆਂ ਸੀਗੀਆਂ ਉਹ ਇਹ ਸੀਗੀਆਂ ਕਿ ਫਿਲਮ ਦਾ ਮਿਊਜ਼ਿਕ ਵੀ ਬਹੁਤ ਵੱਡੇ ਪੈਮਾਨੇ ਤੇ, ਵੱਡੇ ਗ੍ਰਾਫ ਤੇ ਜਿਹੜਾ ਹੈ ਉਹ ਘੜਿਆ ਗਿਆ, ਜਿੱਥੇ ਇਸ ਫਿਲਮ ਦਾ ਗੀਤ ਕਣ ਕਣ ਸ਼੍ਰੇਆ ਘੋਸ਼ਾਲ ਅਤੇ ਸ਼ੰਕਰ ਮਹਾਦੇਵਨ, ਜੋ ਕਿ ਬਾਲੀਵੁੱਡ ਮਿਊਜ਼ਿਕ ਇੰਡਸਟਰੀ ਦੇ ਲੈਜੈਂਡਸ ਨੇ, ਉਹਨਾਂ ਵੱਲੋਂ ਕੀਤਾ ਗਿਆ ਹੈ। ਉੱਥੇ ਹੀ ਇਸ ਫਿਲਮ ਦੇ ਜਿਹੜੇ ਫਾਈਟ ਸੀਕੁਐਂਸਿਸ ਨੇ ਜਾਂ ਜਿੱਥੇ ਐਕਸ਼ਨ ਦਿਖਾਇਆ ਜਾਏਗਾ, ਉੱਥੇ ਰੈਪਰ ਕਿੰਗ ਯਾਨੀ ਕਿ ਬੋਹੇਮੀਆ ਦੀ ਆਵਾਜ਼ ਵੀ ਤੁਸੀਂ ਸੁਣੋਗੇ। ਸੋ ਖੁਸ਼ਖਬਰੀ ਹੁਣ ਇਹ ਹੈ ਕਿ Film ਅਕਾਲ ਪੰਜਾਬੀ ਦੇ ਨਾਲ ਨਾਲ ਹਿੰਦੀ ਲੈਂਗੁਏਜ ਦੇ ਵਿੱਚ ਵੀ ਰਿਲੀਜ਼ ਕੀਤੀ ਜਾਵੇਗੀ, ਯਾਨੀ ਕਿ ਬਿਯੋਂਡ ਬਾਉਂਡਰੀਜ਼ ਵੀ ਇਸ ਫਿਲਮ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਕੀਤਾ ਜਾਏਗਾ, ਜੋ ਵਾਕਈ ਦੇ ਵਿੱਚ ਪ੍ਰਾਊਡ ਵਾਲੀ ਗੱਲ ਹੈ, ਕਿਉਂਕਿ ਜਿਹੜੇ ਨੋਨ ਪੰਜਾਬੀਜ਼ ਨੇ ਉਹ ਇਸ ਫਿਲਮ ਨੂੰ ਹਿੰਦੀ 'ਚ ਦੇਖ ਕੇ ਸਾਡੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਆਨੰਦ ਮਾਣ ਸਕਦੇ ਆ, ਕੀ ਇਹ ਸਾਡਾ ਇਤਿਹਾਸ, ਸਾਡੇ ਬਹੁਤ ਹੀ ਰਿਚ ਇਤਿਹਾਸ ਨੂੰ ਇੰਜੋਏ ਕਰ ਸਕਦੇ ਨੇ। ਸੋ ਆਪਣੇ ਆਪ ਦੇ ਵਿੱਚ ਸਿਨੇਮਾ ਗਰੋਥ ਦੇ ਲਈ ਇਹ ਵੱਡੀ ਗੱਲਬਾਤ ਜਿਸ ਨੂੰ ਪੂਰਾ ਕੀਤਾ ਹੈ ਵਨ ਐਂਡ ਓਨਲੀ gippy grewal ਨੇ। ਵੈਸੇ ਤਾਂ ਉਹ ਐਕਸਪੈਰੀਮੈਂਟ ਆਲਵੇਜ਼ ਕਰਦੇ ਹੋਏ ਨਜ਼ਰ ਆਉਂਦੇ ਨੇ, ਲੇਕਿਨ Film ਅਕਾਲ ਦੋ ਉਹਨਾਂ ਨੇ ਇਹੀ ਨਹੀਂ ਦਿਖਾਇਆ ਕਿ ਇਹ ਫਿਲਮ ਵੱਡੇ ਪੈਮਾਨੇ ਤੇ ਬਣਾਈ ਗਈ ਹੈ, ਵੱਡੇ ਗ੍ਰਾਫ ਅਤੇ ਕੈਨਵਸ ਤੇ ਬਣਾਈ ਗਈ ਹੈ, ਬਲਕਿ ਇਹ ਫਿਲਮ ਵਾਕਈ ਹੀ ਪੰਜਾਬੀ ਸਿਨੇਮਾ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਵੱਡੇ ਲੈਵਲ ਤੇ ਲੈ ਕੇ ਜਾਏਗੀ। ਸੋ ਇੰਤਜ਼ਾਰ ਰਹੇਗਾ ਫਿਲਮ ਦੇ ਰਿਲੀਜ਼ ਹੋਣ ਦਾ ਅਤੇ ਫਿਲਮ ਦੇ ਰਿਲੀਜ਼ ਹੋਣ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਇਹ ਵੇਖਣ ਦਾ ਕਿ ਕਿਆ ਵਾਕਈ ਹੋਰ ਵੀ ਸਰਪ੍ਰਾਈਜ਼ਸ ਜਿਹੜੇ ਨੇ ਉਹ ਔਨ the ਵੇ ਨੇ। ਫਿਲਹਾਲ ਦੇ ਲਈ ਇੰਨਾ ਹੀ, ਸਟੇ ਟਿਊਨਡ, ਕਰਦੇ ਰਵਾਂਗੇ ਅਪਡੇਟ।